ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਮੁਬਾਰਕ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨ, ਸਤਿਗੁਰੂ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਸਾਡੇ ਸਭਨਾਂ ਉੱਪਰ ਕੀਤੀ ਹੈ। ਰੋਜ਼ਾਨਾ ਦੀ ਤਰ੍ਹਾਂ ਗੁਰਦਰਬਾਰ ਦੇ ਅੰਦਰ ਜੁੜ ਕੇ ਆਪ ਜੀ ਨੇ ਗੁਰਬਾਣੀ ਦੇ ਪਾਠ ਉਪਰੰਤ ਹਰਜਸ ਕੀਰਤਨ ਸਰਵਣ ਕੀਤੇ। ਅੱਗੇ ਸਮਾਂ ਹੈ ਪਾਵਨ ਗੁਰਬਾਣੀ ਦੇ ਵਿਚਾਰ ਦੇ ਨਾਲ ਜੁੜਨ ਦਾ। ਅੱਜ ਦਾ ਪਾਵਨ ਸ਼ਬਦ ਜੋ ਲੜੀ ਅਸੀਂ ਪਿਛਲੇ ਦੀਵਾਨਾਂ ਤੋਂ ਆਰੰਭ ਕੀਤੀ ਹੈ, ਉਸੇ ਲੜੀ ਦੇ ਤਹਿਤ ਦੇਵ ਗੰਧਾਰੀ ਰਾਗ ਦੀ ਆਰੰਭਤਾ ਕਰਦਿਆਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਇਸ ਰਾਗ ਦੇ ਵਿੱਚ ਪਹਿਲਾ ਸ਼ਬਦ, ਜਿਸ ਦਾ ਮੂਲ ਪਾਠ ਆਪ ਸੰਗਤਾਂ ਨੇ ਰਲ ਮਿਲ ਕੇ ਸਰਵਣ ਕੀਤਾ ਅਤੇ ਨਾਲ ਨਾਲ ਕੀਤਾ ਵੀ ਹੈ। ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨ, ਆਓ ਪਾਵਨ ਸ਼ਬਦ ਨੂੰ ਵਿਚਾਰਨ ਤੇ ਸਮਝਣ ਦਾ ਯਤਨ ਕਰੀਏ। ਜਿੰਨਕ ਸਤਿਗੁਰੂ ਨੇ ਅਕਲ ਬੁੱਧ ਸਾਡੀ ਝੋਲੀ ਦੇ ਅੰਦਰ ਪਾਈ, ਉਸ ਦੇ ਮੁਤਾਬਕ ਇਸ ਪਾਵਨ ਸ਼ਬਦ ਨੂੰ ਸਮਝੀਏ। ਅਦਬ ਸਤਿਕਾਰ ਦੇ ਸਹਿਤ ਫਤਿਹ ਸਾਂਝੀ ਕਰ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੀ ਆਰੰਭਤਾ ਦੇ ਵਿੱਚ ਸੰਖੇਪ ਮੂਲ ਮੰਤਰ ਜੋ ਸਾਡੇ ਸਾਹਮਣੇ ਹੈ, ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਰੱਬ ਇੱਕ ਹੈ। ਸਾਰੀ ਕਾਇਨਾਤ ਦੇ ਵਿੱਚ ਇੱਕ ਰਸ ਵਿਆਪਕ ਹੈ, ਸਦੀਵ ਕਲਾ ਅਟਲ ਹੈ। ਗੁਰੂ ਦੀ ਕਿਰਪਾ ਦੇ ਨਾਲ ਉਸ ਰੱਬ ਦੀ ਪ੍ਰਾਪਤੀ ਹੁੰਦੀ ਹੈ। ਰਾਗ ਦੇਵਗੰਧਾਰੀ ਇਹ ਰਾਗ ਦਾ ਨਾਮ ਹੈ। ਮਹਿਲਾ ਨੌਵਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਬਚਨ ਹਨ। ਪਹਿਲਾ ਪਦਾ ਰਹਾਉ ਵਾਲਾ ਪਦਾ ਹੈ। ਪਹਿਲਾ ਬਚਨ ਹੈ, ਯਹ ਮਨ ਨੈਕ ਨਾ ਕਹਿਓ ਕਰੈ। ਯਹ ਦਾ ਅਰਥ ਹੈ ਇਹ, ਮਨ, ਨੈਕ, ਨੈਕ ਦਾ ਅਰਥ ਬਿਲਕੁਲ ਵੀ ਨਹੀਂ, ਥੋੜਾ ਜਿਹਾ ਵੀ ਨਹੀਂ।
ਨਾ ਕਹਿਓ ਕਰੈ। ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਪੰਕਤੀ ਦੇ ਵਿੱਚ ਸਾਨੂੰ ਸਮਝਾ ਰਹੇ, ਇਹ ਜਿਹੜਾ ਮਨ ਹੈ ਨਾ, ਇਹ ਸੁਣਦਾ ਹੀ ਨਹੀਂ। ਨੈਕ ਨਾ ਕਹਿਓ ਕਰੈ। ਇਹਨੂੰ ਜਿੰਨਾ ਮਰਜ਼ੀ ਸਮਝਾ ਲਈਏ, ਜਿੰਨਾ ਮਰਜ਼ੀ ਕਹਿ ਲਈਏ, ਇਹ ਨਹੀਂ ਸਮਝਦਾ। ਅੱਗੇ ਪੰਕਤੀ ਹੈ, ਸੀਖ ਸਿਖਾਏ ਰਹਿਓ ਆਪਣੀ ਸੀ। ਸੀਖ ਸਿਖਾਏ ਦਾ ਅਰਥ ਹੈ ਜਿੰਨੀ ਕੁ ਸਿੱਖਿਆ ਮੇਰੇ ਕੋਲ ਹੈ, ਜਿੰਨਾ ਕੁ ਸਮਝਾਉਣ ਦੇ ਵਾਸਤੇ ਖਜ਼ਾਨਾ ਗਿਆਨ ਸਮਝ ਮੇਰੇ ਕੋਲ ਹੈ, ਮੈਨੂੰ ਬੜਾ ਸਮਝਾਇਆ। ਆਪਣੀ ਸੀ, ਆਪਣੀ ਸੀ ਦਾ ਅਰਥ ਜੋ ਮੇਰੇ ਕੋਲ ਸੀ ਜਾਂ ਮੇਰੇ ਕੋਲ ਹੈ, ਉਹਦੇ ਮੁਤਾਬਕ ਮੈਨੂੰ ਬੜਾ ਸਮਝਾਇਆ, ਪਰ ਦੁਰਮਤ ਤੇ ਨਾ ਟਰੈ। ਇਹ ਫਿਰ ਵੀ ਭੈੜੀ ਮੱਤ ਤੋਂ ਨਹੀਂ ਹਟਦਾ, ਉੱਧਰ ਹੀ ਲੱਗਿਆ ਰਹਿੰਦਾ ਹੈ। ਇਹ ਸੀ ਰਹਾਉ ਵਾਲਾ ਪਦਾ ਜਿਹਦੇ ਅਸੀਂ ਅਰਥ ਕੀਤੇ। ਇਹ ਹਰ ਇੱਕ ਇਨਸਾਨ ਦੀ ਜੀਵਨ ਦੀ ਇੱਕ ਸੱਚਾਈ ਹੈ, ਜਿਹੜੀ ਸਤਿਗੁਰੂ ਪਾਤਸ਼ਾਹ ਜੀ ਆਪਣੀ ਪਾਵਨ ਬਾਣੀ ਦੇ ਵਿੱਚ ਬਾਰ-ਬਾਰ ਬਿਆਨ ਕਰ ਰਹੇ ਨੇ। ਇਸੇ ਵਿਸ਼ੇ ਦੇ ਅਸੀਂ ਕਈ ਸਾਰੇ ਸ਼ਬਦ ਵਿਚਾਰੇ ਨੇ। ਕਿੱਥੇ ਮਹਾਰਾਜ ਨੇ ਇਹ ਗੱਲ ਕਹੀ ਸੀ, ਸਾਧੋ ਏ ਮਨ ਗਹਿਓ ਨਾ ਜਾਈ। ਮਨ ਸਮਝ ਨਹੀਂ ਆ ਰਿਹਾ, ਮਨ ਟਿਕ ਨਹੀਂ ਰਿਹਾ, ਫੜਿਆ ਨਹੀਂ ਜਾ ਰਿਹਾ। ਹੁਣ ਕਿਹੜੀ ਚੀਜ਼ ਹੈ ਜਿਹੜੀ ਮਨ ਨੂੰ ਨਹੀਂ ਟਿਕਣ ਦੇ ਰਹੀ? ਇਹ ਵਿਸ਼ੇ ਤੇ ਆਪਾਂ ਪਹਿਲਾਂ ਬੜੀ ਵਾਰ ਗੱਲ ਕਰ ਚੁੱਕੇ ਹਾਂ। ਮਨ ਕੀ ਹੈ? ਫੁਰਨੇ, ਵਿਚਾਰ। ਉਹ ਫੁਰਨੇ ਮੇਰੇ ਅੰਦਰ ਇਕੱਠੇ ਹੋ ਗਏ, ਉਹ ਫੁਰਨੇ ਮੇਰੇ ਅੰਦਰ ਚਾਰੇ ਪਾਸੇ ਤੋਂ ਆ ਗਏ, ਜਿਹੜੇ ਫੁਰਨੇ ਮੇਰੇ ਜੀਵਨ ਨੂੰ ਟਿਕਾਅ ਵਾਲੇ ਪਾਸੇ ਨਹੀਂ ਲੈ ਕੇ ਜਾ ਰਹੇ। ਕਿਉਂਕਿ ਸਾਡਾ ਸਾਰਾ ਜੀਵਨ ਜਿਹੜਾ ਹੈ ਉਹ ਮਨ ਦੇ ਉੱਪਰ ਖੜਾ ਹੈ। ਔਰ ਮਨ ਕੀ ਹੈ? ਮਨ ਵਿਚਾਰ ਦੇ ਉੱਪਰ ਡਿਪੈਂਡ ਹੈ, ਕਿੱਦਾਂ ਦੀ ਵਿਚਾਰ ਸਾਡੇ ਅੰਦਰ ਚੱਲ ਰਹੀ ਹੈ। ਔਰ ਜਿੱਦਾਂ ਦੀ ਵਿਚਾਰ ਸਾਡੇ ਮਨ ਦੇ ਅੰਦਰ ਚੱਲ ਰਹੀ ਹੈ, ਉਸੇ ਹਿਸਾਬ ਦੇ ਨਾਲ ਅਸੀਂ ਦੁਨੀਆ ਨੂੰ ਵੇਖਦੇ ਹਾਂ। ਜੋ ਕੁਝ ਸਾਡੇ ਅੰਦਰ ਹੈ, ਹਰ ਬੰਦੇ ਦਾ ਹਰ ਚੀਜ਼ ਨੂੰ ਵੇਖਣ ਦਾ ਨਜ਼ਰੀਆ ਉਸੇ ਤਰੀਕੇ ਦਾ ਹੁੰਦਾ ਹੈ ਜੋ ਕੁਝ ਉਹਦੀ ਸੁਰਤ ਦੇ ਅੰਦਰ ਚੱਲ ਰਿਹਾ ਹੋਵੇ। ਆਪਣੇ ਤਰੀਕੇ ਦੇ ਨਾਲ ਸਮਾਜ ਨੂੰ ਵੇਖਿਆ ਜਾਂਦਾ ਹੈ।
ਉਸੇ ਤਰੀਕੇ ਦੇ ਨਾਲ ਜਿਨ੍ਹਾਂ ਦੇ ਮਨ ਦੇ ਵਿੱਚ ਚੰਗੀ ਵਿਚਾਰ ਹੈ, ਉਹ ਸਮਾਜ ਨੂੰ ਚੰਗੇ ਤਰੀਕੇ ਦੇ ਨਾਲ ਵੇਖਦੇ ਨੇ। ਜਿਨ੍ਹਾਂ ਦੇ ਮਨ ਦੇ ਵਿੱਚ ਮਾੜੀ ਵਿਚਾਰ ਹੈ, ਸਮਾਜ ਨੂੰ ਮਾੜੇ ਤਰੀਕੇ ਦੇ ਨਾਲ ਵੇਖ। ਹਰ ਚੀਜ਼ ਨੂੰ। ਅਸੀਂ ਗੁਰਦੁਆਰੇ ਆਉਂਦੇ ਹਾਂ, ਸਾਰੇ ਲੋਕ ਆਉਂਦੇ ਆ, ਕਿੰਨੀ ਸੰਗਤ ਸਵੇਰ ਤੋਂ ਸ਼ਾਮ ਤੱਕ ਹਾਜ਼ਰੀਆਂ ਭਰਦੀ ਹੈ। ਤੁਸੀਂ ਵੇਖੋ, ਹਰ ਬੰਦੇ ਦਾ ਵੇਖਣ ਦਾ, ਗੁਰਦੁਆਰੇ ਆਉਣ ਦਾ ਨਜ਼ਰੀਆ ਵੱਖਰਾ ਹੁੰਦਾ ਹੈ। ਕੋਈ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਦੇ ਅੱਗੇ ਜਾ ਕੇ ਨਤਮਸਤਕ ਹੁੰਦੇ ਨੇ, ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦੇ ਨੇ। ਆਏ ਤੇ ਸਾਰੇ ਹੀ ਮੱਥਾ ਟੇਕਣ ਦੇ ਵਾਸਤੇ, ਸਤਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਦੇ ਵਾਸਤੇ ਨੇ, ਪਰ ਕਈਆਂ ਦੀ ਉਹ ਮਾਨਸਿਕ ਸਥਿਤੀ ਇਹੋ ਜਿਹੀ ਹੋ ਜਾਂਦੀ ਹੈ ਵੀ ਉਹ ਉੱਥੇ ਦੇਖ ਕੇ ਵੀ ਇਹ ਵੇਖਦੇ ਆ ਚੀਜ਼ ਇੱਥੇ ਨਹੀਂ, ਇੱਥੇ ਹੋਣੀ ਚਾਹੀਦੀ ਸੀ, ਇਹ ਚੀਜ਼ ਇੱਦਾਂ ਨਹੀਂ, ਇੱਦਾਂ ਹੋਣੀ ਚਾਹੀਦੀ ਸੀ। ਮੈਂ ਇਹ ਨਹੀਂ ਕਹਿ ਰਿਹਾ ਉਹ ਗਲਤ ਕਰ ਰਹੇ ਆ, ਪਰ ਉਹ ਚੀਜ਼ ਦੂਜੇ ਬੰਦੇ ਨੇ ਨਹੀਂ ਵੇਖੀ ਕਿਉਂਕਿ ਉਹਦੇ ਧਿਆਨ ਦੇ ਵਿੱਚ ਉਹ ਚੀਜ਼ ਨਹੀਂ ਸੀ। ਇੱਕ ਵਿਦਵਾਨ ਦੀ ਵਿਚਾਰ ਮੈਂ ਅੱਜ ਸੁਣ ਰਿਹਾ ਨੇ, ਬੜੀ ਕਮਾਲ ਦੀ ਗੱਲ ਆਖੀ। ਉਹ ਕਹਿੰਦੇ ਕਿਸੇ ਰਾਹ ਦੇ ਵਿੱਚ ਨਾ ਇੱਕ ਫਲਦਾਰ ਦਰਖਤ ਸੀ, ਉਹਦੀ ਛਾਂ ਬੜੀ, ਉਹਦੇ ਫਲ ਬੜੇ ਸਵਾਦਲੇ। ਤੇ ਜਦੋਂ ਕਿਤੇ ਧੁੱਪ ਹੋਣੀ ਤੇ ਦਰਖਤਾਂ ਦੀ ਛਾਂ ਦੇ ਵਿੱਚ ਦੁਪਹਿਰਾ ਕੱਟਣਾ ਤੇ ਸ਼ਾਮਾਂ ਪੈਣੀਆਂ ਤੇ ਤੁਰ ਪੈਣਾ ਅੱਗੇ। ਕੋਈ ਲੱਕੜ ਦਾ ਕੰਮ ਕਰਨ ਵਾਲਾ, ਜਿਹਦਾ ਲੱਕੜ ਕੱਟਣ ਦਾ, ਵੱਢਣ ਦਾ, ਵੇਚਣ ਦਾ ਬਿਜ਼ਨਸ ਸੀ, ਉਸ ਦਰਖਤ ਦੇ ਥੱਲੇ ਬੈਠ ਗਿਆ, ਨਾਲੇ ਤੇ ਲੰਮਾ ਪਿਆ। ਲੰਮਾ ਪੈ ਕੇ ਮਨ ਦੇ ਵਿੱਚ ਆਪਣੀ ਗਿਣਤੀਆਂ ਕਰ ਰਿਹਾ ਵੀ ਜੇ ਇਹ ਦਰਖਤ ਨੂੰ ਮੈਂ ਵੱਢਾਂ ਤੇ ਇਹਦੇ ਟਾਹਣੇ ਬੜੇ ਮੋਟੇ ਨੇ, ਤੇ ਦੂਜੀ ਗੱਲ ਟਾਹਣੇ ਸਿੱਧੇ ਬੜੇ ਨੇ, ਤੇ ਇਹ ਮੈਂ ਇੰਨੇ ਕੁ ਦਾ ਖਰੀਦ ਕੇ ਇੰਨੇ ਕੁ ਦਾ ਵੇਚ ਲਵਾਂਗਾ ਤੇ ਇੰਨਾ ਮੇਰੇ ਪੱਲੇ ਪ੍ਰੋਫਿਟ ਆ ਜਾਏਗਾ। ਉਹ ਤੁਰ ਗਿਆ। ਮਨ ਦੇ ਵਿੱਚ ਇੱਕ ਹਾਲਤ ਹੈ, ਉਹ ਮਨ ਦੇ ਵਿੱਚ ਵਿਚਾਰ ਚੱਲ ਰਹੀ ਹੈ। ਦੂਜਾ ਇੱਕ ਰਾਹਗੀਰ ਆਇਆ, ਉਹ ਥੱਲੇ ਬੈਠਾ ਤੇ ਉਹਦੇ ਉੱਪਰ ਆਇਆ ਹੋਇਆ ਫਲਾਂ ਦਾ ਬੂਰ ਵੇਖਦਾ। ਉਹਦਾ ਕੰਮ ਹੈ ਫਲ ਵੇਚਣੇ। ਆਮ ਤੌਰ ਤੇ ਅੱਜ ਵੀ ਜਿਹੜੇ ਬਾਗਾਂ ਵਾਲੇ ਇਲਾਕੇ ਨੇ, ਉੱਦਾਂ ਇਹ ਹੁੰਦਾ ਵੀ ਜਿੱਦਾਂ ਹੀ ਫਲਾਂ ਤੇ ਦਰਖਤਾਂ ਤੇ ਬੂਰ ਆਉਂਦਾ ਨਾ, ਤੇ ਜਿਹੜੇ ਠੇਕੇਦਾਰ ਨੇ ਉਹਦਾ ਇੱਕ ਠੇਕਾ ਕਰ ਲੈਂਦੇ ਨੇ ਵੀ ਇੰਨਾ ਕੁ ਫਲ ਇਹਦੇ ਤੇ ਆਏਗਾ ਤੇ ਇੰਨਾ ਕੁ ਫਲ ਮੈਂ ਆਪਣੇ ਹਿਸਾਬ ਦੇ ਨਾਲ ਮਾਲਕ ਨੂੰ ਇੰਨਾ ਪੈਸਾ ਦੇ ਦੇਣਾ, ਜੋ ਬਚੇਗਾ ਜੋ ਹੋਏਗਾ ਉਹ ਮੈਂ ਆਪਣੇ ਤਰੀਕੇ ਦੇ ਨਾਲ ਕਰ ਲਾਂਗਾ। ਹੁਣ ਉਹਨੇ ਬੂਰ ਵੇਖਿਆ ਤੇ ਬੂਰ ਵੇਖ ਕੇ ਉਹ ਆਪਣੇ ਅੰਦਰ ਇਹ ਕੋਸ਼ਿਸ਼ ਕਰ ਰਿਹਾ, ਸੋਚ ਰਿਹਾ ਵੀ ਜੇ ਮੈਂ ਇਹਦਾ ਠੇਕਾ ਲਵਾਂ ਕਿੰਨੇ ਕੁ 'ਚ ਹੋ ਜਾਏਗਾ, ਇੰਨਾ ਮੈਨੂੰ ਪ੍ਰੋਫਿਟ ਹੋ ਜਾਏਗਾ ਤੇ ਇੰਨੇ ਦੇ ਮੈਂ ਫਲ ਵੇਚ ਲਾਂ। ਹੁਣ ਦੋਵਾਂ ਦੀ ਮਾਨਸਿਕ ਸਥਿਤੀ ਹੈ।
ਇੱਕ ਉਹਨੂੰ ਚਾਹੁੰਦਾ ਵੀ ਇਹਨੂੰ ਵੱਧ ਤੋਂ ਵੱਧ ਫਲ ਲੱਗਣ, ਉਹਦੇ ਵਿੱਚ ਮੇਰਾ ਲਾਭ ਹੈ, ਤੇ ਇੱਕ ਉਹਨੂੰ ਵੱਢ ਕੇ ਖਤਮ ਕਰਨਾ ਚਾਹੁੰਦਾ ਤੇ ਉਹਦੇ ਵਿੱਚ ਮੇਰਾ ਲਾਭ ਹੈ। ਦੋਵਾਂ ਦੀ ਮਾਨਸਿਕ ਸਥਿਤੀ ਹੈ। ਠੀਕ ਉਸੇ ਤਰੀਕੇ ਦੇ ਨਾਲ ਜੋ ਜੋ ਕੁਝ ਸਾਡੇ ਮਨ ਦੇ ਵਿੱਚ ਚੱਲ ਰਿਹਾ ਹੈ, ਉਸੇ ਤਰੀਕੇ ਦੇ ਨਾਲ ਅਸੀਂ ਸਾਰੇ ਸਮਾਜ ਨੂੰ ਵੇਖਦੇ ਹਾਂ। ਬਾਹਰ ਦੇ ਹਾਲਾਤ ਉਸੇ ਤਰੀਕੇ ਦੇ ਨਾਲ ਸਾਨੂੰ ਲੱਗਦੇ ਨੇ। ਸਤਿਗੁਰੂ ਦੀ ਬਾਣੀ ਨੇ ਤਾਂ ਸਾਨੂੰ ਇਹ ਵਿਚਾਰ ਸਮਝਾਇਆ। ਮਹਾਰਾਜ ਕਹਿੰਦੇ ਆਪਣੇ ਮਨ ਦੀ ਘਾੜਤ ਨਵੇਂ ਤਰੀਕੇ ਦੇ ਨਾਲ ਘੜਨੀ ਪਏਗੀ, ਕਿਉਂਕਿ ਜਿਹੜੇ ਵਿਚਾਰ ਤੇਰੇ ਜੀਵਨ ਦੇ ਅੰਦਰ ਪਹਿਲਾਂ ਦੇ ਚੱਲ ਰਹੇ ਨੇ ਨਾ, ਉਹ ਕਿਸੇ ਕੰਮ ਦੇ ਨਹੀਂ ਹੈ, ਉਹ ਇਹਨੂੰ ਟਿਕ ਕੇ ਨਹੀਂ ਰਹਿਣ ਦੇਣਗੇ। ਤੈਨੂੰ ਗੁਰੂ ਦੇ ਸ਼ਬਦ ਦਾ ਸਹਾਰਾ ਲੈ ਕੇ ਪੂਰੇ ਮਨ ਨੂੰ ਹੀ ਦੁਬਾਰਾ ਤੋਂ ਘੜਨਾ ਪਏਗਾ। ਉਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ, ਗੁਰ ਕੈ ਸ਼ਬਦ ਬਨਾਵੋ ਏ ਮਨ। ਜਿਹੜਾ ਤੇਰਾ ਭੈੜਾ ਮਨ ਸੀ, ਉਹਨੂੰ ਬਦਲ ਕੇ ਗੁਰੂ ਦੇ ਸ਼ਬਦ ਦੇ ਰਾਹੀਂ ਨਵਾਂ ਮਨ ਬਣਾ। ਹੁਣ ਗੁਰੂ ਦੇ ਸ਼ਬਦ ਦੇ ਰਾਹੀਂ ਨਵਾਂ ਮਨ ਕਿੱਦਾਂ ਬਣੇਗਾ? ਗੁਰੂ ਕੀ ਬਾਣੀ ਪੜ੍ਹਦਿਆਂ, ਗੁਰੂ ਕੀ ਸੰਗਤ ਕਰਦਿਆਂ, ਜਿਹੜੀਆਂ ਜਿਹੜੀਆਂ ਵਿਚਾਰਾਂ ਤੇਰੇ ਅੰਦਰ ਆ ਰਹੀਆਂ ਨੇ, ਉਹ ਵਿਚਾਰਾਂ ਜਦੋਂ ਇਕੱਠੀਆਂ ਹੋ ਰਹੀਆਂ ਨੇ ਤੇ ਸਾਡਾ ਮਨ ਬਣਦਾ ਚਲਾ ਜਾ ਰਿਹਾ। ਤੁਸੀਂ ਵੇਖੋ, ਜਦੋਂ ਅਸੀਂ ਰੁਝਾਨ ਦੇ ਵਿੱਚੋਂ ਸਮਾਂ ਕੱਢ ਕੇ, ਗੁਰੂ ਕਿਰਪਾ ਕਰੇ ਤੁਸੀਂ ਹਾਜ਼ਰੀਆਂ ਭਰਦੇ ਹੋ। ਮੈਂ ਪਹਿਲਾਂ ਵੀ ਇਹ ਬਿਨੈ ਕੀਤੀ ਵੀ ਸਰੀਰਕ ਤੌਰ ਤੇ ਭਾਵੇਂ ਸਾਨੂੰ ਨਾ ਲੱਗੇ ਵੀ ਕੀ ਫਰਕ ਪਿਆ, ਪਰ ਜਦੋਂ ਅਸੀਂ ਰੋਜ਼ ਬਾਣੀ ਦੇ ਵਿਚਾਰ, ਕੀਰਤਨ, ਪਾਠ ਸੁਣਦੇ ਹਾਂ ਨਾ, ਉਹਦੇ ਨਾਲ ਜਿਹੜੀਆਂ ਗੱਲਾਂ ਅਸੀਂ ਨਿਤ ਕਰ ਰਹੇ ਹਾਂ ਤੇ ਸੁਣ ਰਹੇ ਹਾਂ, ਉਹ ਗੱਲਾਂ ਸਾਡੇ ਅੰਦਰ ਇਕੱਠੀਆਂ ਹੋ ਰਹੀਆਂ ਨੇ। ਤੇ ਇਸ ਗੱਲ ਨੂੰ ਤੁਸੀਂ ਆਪਣੇ ਆਪ ਦੇ ਨਾਲ ਕਦੇ ਫੀਲ ਕਰਕੇ ਵੇਖਿਓ, ਪਹਿਲਾਂ ਦੇ ਨਾਲੋਂ ਤੇ ਹੁਣ ਦੇ ਨਾਲੋਂ ਸਾਡੀ ਸੋਚ ਦੇ ਵਿੱਚ ਕਿੰਨਾ ਅੰਤਰ ਆ ਗਿਆ। ਇਹ ਕੀ ਹੈ? ਸਾਡੇ ਮਨ ਦੀ ਘਾੜਤ ਘੜੀ ਜਾ ਰਹੀ ਹੈ। ਉਹ ਕਿਉਂ ਹੋਇਆ? ਕਿਉਂਕਿ ਅਸੀਂ ਆਪਣੇ ਮਨ ਨੂੰ ਉਸ ਸੰਗਤ ਦੇ ਵਿੱਚ ਲੈ ਕੇ ਆਏ ਤੇ ਉਸ ਸੰਗਤ ਦਾ ਪ੍ਰਭਾਵ, ਭਾਵੇਂ ਕਿ ਜ਼ਰੂਰੀ ਨਹੀਂ, ਕਿੰਨੇ ਸਾਲ ਹੋ ਗਏ ਸਾਨੂੰ ਕਥਾ ਕਰਦੇ ਤੇ ਸੁਣਦੇ ਨੂੰ, ਸਾਨੂੰ ਜ਼ਰੂਰੀ ਥੋੜ੍ਹੀ ਸਾਰੀਆਂ ਗੱਲਾਂ ਚੇਤੇ ਨੇ, ਨਹੀਂ ਹੁੰਦੀਆਂ। ਕਿਸੇ ਮੈਨੂੰ ਪੁੱਛੋ ਮਹੀਨੇ ਪਹਿਲਾਂ ਕਿਹੜੀ ਗੱਲ ਕੀਤੀ, ਸ਼ਾਇਦ ਮੈਨੂੰ ਵੀ ਨਾ ਚੇਤਾ ਹੋਵੇ। ਪਰ ਉਹ ਗੱਲ ਸਾਡੀ ਸੁਰਤ ਦੇ ਵਿੱਚ ਇੱਕ ਇੱਕ ਦੋ ਦੋ ਕਰਕੇ ਜਿਹੜੀਆਂ ਵਿਚਾਰਾਂ ਬੈਠਦੀਆਂ ਗਈਆਂ, ਉਹਨਾਂ ਨੇ ਸਾਡੇ ਅੰਦਰੂਨੀ ਸੋਚ ਦੇ ਵਿੱਚ ਬੜਾ ਵੱਡਾ ਬਦਲਾਅ ਲੈ ਕੇ ਆਂਦਾ। ਇਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ, ਗੁਰੂ ਦੀ ਸੰਗਤ ਦੇ ਵਿੱਚ ਜੁੜਿਆਂ ਮਨ ਦੀ ਨਵੀਂ ਘਾੜਤ ਘੜੀ ਜਾਂਦੀ ਹੈ। ਸਾਹਿਬ ਪਾਤਸ਼ਾਹ ਜੀ ਨੇ ਸਾਡੇ ਸਾਹਮਣੇ ਕਿਉਂ ਨਹੀਂ ਮਨ ਵਿਚਾਰ ਮੰਨ ਰਿਹਾ, ਕਿਉਂ ਨਹੀਂ ਇਹ ਮਨ ਸੁਣ ਰਿਹਾ? ਕਿਉਂਕਿ ਜੋ ਪਹਿਲਾਂ ਦੀ ਵਿਚਾਰ ਚੱਲਦੀ ਆ ਰਹੀ ਹੈ ਉਹਨੂੰ ਇੱਕ ਦਿਨ ਦੇ ਵਿੱਚ ਨਹੀਂ ਮੇਟਿਆ ਜਾ ਸਕਦਾ। ਅਸੀਂ ਬੜੀ ਵਾਰ ਜਦੋਂ ਧਾਰਮਿਕ ਅਸਥਾਨਾਂ ਤੇ ਲੋਕਾਂ ਨੂੰ ਵਿਚਰਦਿਆਂ ਵੇਖਦੇ ਹਾਂ, ਤੇ ਅਸੀਂ ਗੱਲ ਕਹਿੰਦੇ ਆ ਵੀ ਤੂੰ ਇੰਨੀ ਬਾਣੀ ਪੜ੍ਹਦਾ, ਤੂੰ ਇੰਨੀ ਸੇਵਾ ਕਰਦਾ, ਜਾਂ ਇਹ ਸਾਰਾ ਕੁਝ ਤੂੰ ਕਰਦਾ, ਤੇ ਤੂੰ ਇਦਾਂ ਦੇ ਕੰਮ ਕਿਉਂ ਕਰਦਾ? ਸੇਵਾ ਕਰਦੇ ਹਜੇ ਉਹਨੂੰ ਕੁਝ ਸਾਲ ਹੋਇਆ, ਕੁਝ ਦਿਨ ਹੋਇਆ, ਜੋ ਕੁਝ ਉਹਦੇ ਅੰਦਰ ਪਹਿਲਾਂ ਪਲਿਆ ਪਿਆ ਨਾ, ਉਹ ਪਤਾ ਨਹੀਂ ਕਿੰਨੇ ਸਮੇਂ ਦਾ ਪਲਿਆ ਪਿਆ। ਉਹਦਾ ਸੁਭਾਅ ਜਿਹੜਾ ਉਹ ਅੱਜ ਦਾ ਨਹੀਂ ਹੈ, ਉਹਦਾ ਬੜੇ ਲੰਮੇ ਸਮੇਂ ਤੋਂ ਉਹਦਾ ਮਨ ਉਹਦੀ ਸੰਗਤ ਕਰਦਾ ਆ ਰਿਹਾ, ਤੇ ਇੱਕ ਦੋ ਦਿਨਾਂ ਦੇ ਵਿੱਚ ਉਹ ਸੁਭਾਅ ਬਦਲਣ ਵਾਲਾ ਨਹੀਂ ਹੁੰਦਾ। ਤੁਸੀਂ ਵੇਖੋ, ਬੜੀਆਂ ਸਾਰੀਆਂ ਆਦਤਾਂ ਸਾਡੀਆਂ ਇਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਬੜੀ ਛੇਤੀ ਛੁੱਟ ਜਾਂਦੀਆਂ ਨੇ, ਪਰ ਬੜੀਆਂ ਸਾਰੀਆਂ ਆਦਤਾਂ ਸਾਡੇ ਜੀਵਨ ਦੇ ਵਿੱਚੋਂ ਸਾਨੂੰ ਪਤਾ ਹੈ ਵੀ ਅਸੀਂ ਸਾਰੀ ਜ਼ਿੰਦਗੀ ਵੀ ਲਾ ਦਈਏ ਤਾਂ ਵੀ ਉਹ ਸਾਡਾ ਖਹਿੜਾ ਨਹੀਂ ਛੱਡਦੀ। ਤੇ ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਆਪਣੇ ਸ਼ਬਦ ਦੀ ਤਾਕਤ ਬਖਸ਼ਿਸ਼ ਕਰਨ, ਅਸੀਂ ਆਪਣੇ ਮਨ ਦੇ ਨਾਲ ਝਗੜ ਲਈਏ, ਮਨ ਦੇ ਨਾਲ ਲੁੱਝ ਲਈਏ, ਤਾਂ ਕਿਤੇ ਉਹ ਬਖਸ਼ਿਸ਼ ਹੋ ਜਾਏ। ਤੇ ਜਦੋਂ ਤੱਕ ਇਹ ਬਖਸ਼ਿਸ਼, ਇਹ ਰਹਿਮਤ ਨਹੀਂ ਹੋਏਗੀ, ਉਦੋਂ ਤੱਕ ਇਹ ਮਨ ਨੇ ਨਹੀਂ ਟਿਕਣਾ, ਇਹਨੇ ਗੱਲ ਪ੍ਰਵਾਨ ਹੀ ਨਹੀਂ ਕਰਨੀ। ਅਸੀਂ ਥੋੜੇ ਦਿਨ ਪਹਿਲਾਂ ਜਦੋਂ ਮਨ ਦੇ ਵਿਸ਼ੇ ਦੀ ਗੱਲ ਕੀਤੀ ਸੀ, ਉਦੋਂ ਵੀ ਅਸੀਂ ਇਹ ਵਿਚਾਰ ਸਾਂਝੀ ਕਰ ਰਹੇ ਸੀ ਵੀ ਇਹ ਉਸੇ ਤਰੀਕੇ ਦੇ ਨਾਲ ਜਿੰਨਾ ਤੁਸੀਂ ਇਹਨੂੰ ਚੰਗੇ ਪਾਸੇ ਜੋੜਨ ਦੀ ਕੋਸ਼ਿਸ਼ ਕਰੋਗੇ, ਉਨਾ ਦੌੜਦਾ ਹੈ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਵਿਚਾਰ ਸਾਡੇ ਸਾਹਮਣੇ ਰੱਖੀ। ਸਤਿਗੁਰੂ ਕਹਿੰਦੇ, ਯਹ ਮਨ ਨੈਕ ਨਾ ਕਹਿਓ ਕਰੈ। ਮੇਰੇ ਅੰਦਰ ਦੀ ਹਾਲਤ ਇਹ ਹੈ, ਮੈਂ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਮੈਂ ਆਪਣੇ ਅੰਦਰ ਨੂੰ ਚੰਗੇ ਪਾਸੇ ਲਾਉਣ ਦੀ ਕੋਸ਼ਿਸ਼ ਕਰਦਾ, ਪਰ ਮੇਰਾ ਅੰਦਰ ਉਸੇ ਹੀ ਗੱਲ ਨੂੰ ਪ੍ਰਵਾਨ ਨਹੀਂ ਕਰਦਾ। ਤੁਸੀਂ ਵੇਖੋ, ਬਾਹਰੀ ਤੌਰ ਤੇ ਭਾਵੇਂ ਕੋਈ ਪਰਿਵਾਰਕ ਮੈਂਬਰ ਹੋਵੇ, ਭਾਵੇਂ ਕਿ ਸਾਡੇ ਆਲੇ ਦੁਆਲੇ ਕੋਈ ਵਿਚਰਨ ਵਾਲਾ ਹੋਵੇ ਜਾਂ ਸਾਡੇ ਨਾਲ ਕੋਈ ਕੰਮ ਕਰਨ ਵਾਲਾ ਹੋਵੇ, ਅਸੀਂ ਉਹਨੂੰ ਇਹ ਗੱਲ ਕਹਿੰਦੇ ਵੀ ਤੈਨੂੰ ਕਿੰਨੀ ਵਾਰ ਸਮਝਾ ਦਿੱਤੀ, ਤੈਨੂੰ ਇਹ ਗੱਲ ਸਮਝ ਨਹੀਂ ਆਉਂਦੀ। ਅਸੀਂ ਉਹਦੇ ਤੇ ਔਖੇ ਵੀ ਹੁੰਦੇ ਹਾਂ, ਕਈ ਵਾਰ ਗੁੱਸਾ ਵੀ ਕਰਦੇ ਹਾਂ, ਕਈ ਵਾਰ ਆਪਣੇ ਬੱਚੇ ਨੂੰ ਵੀ ਡਾਂਟਦੇ ਨੇ, ਤੈਨੂੰ ਕਿੰਨੀ ਵਾਰ ਕਿਹਾ ਇਹ ਕੰਮ ਨਹੀਂ ਕਰਨਾ ਤੇ ਤੂੰ ਬਾਜ ਕਿਉਂ ਨਹੀਂ ਆਉਂਦਾ, ਇਹ ਕੰਮ ਕਿਉਂ ਕਰਦਾ? ਅਸੀਂ ਕਿੰਨੀ ਵਾਰ ਆਪਣੇ ਆਪ ਨੂੰ ਕਿੰਨੀਆਂ ਗੱਲਾਂ ਸਮਝਾਈਆਂ ਨੇ ਤੇ ਅਸੀਂ ਆਪਣੀ ਕਿੰਨੀ ਕੁ ਮੰਨੀ ਹੈ। ਇਹ ਅਸੀਂ ਆਪਣੇ ਜੀਵਨ ਦੇ ਅੰਦਰ ਨਿੱਜੀ ਤਜਰਬਾ ਕਰਕੇ ਵੇਖਿਓ, ਅਸੀਂ ਕਿੰਨੇ ਸਾਰੇ ਵਾਅਦੇ ਆਪਣੇ ਨਾਲ ਕੀਤੀ ਵੀ ਇਹ ਕੰਮ ਨਹੀਂ ਕਰਨੇ, ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ। ਸਾਨੂੰ ਪਤਾ ਹੈ ਵੀ ਇਹ ਗੱਲਾਂ ਸਾਡੇ ਵਾਸਤੇ ਲਾਭਦਾਇਕ ਨਹੀਂ, ਤੇ ਉਹ ਗੱਲ ਅਸੀਂ ਜ਼ੁਬਾਨ ਤੋਂ ਜ਼ਰੂਰ ਕਹਿ ਲੈਂਦੇ ਹਾਂ, ਪਰ ਸਾਡਾ ਅੰਦਰ ਉਸ ਗੱਲ ਨੂੰ ਪ੍ਰਵਾਨ ਨਹੀਂ ਕਰਦਾ, ਮੰਨਦਾ ਹੀ ਨਹੀਂ। ਤੁਸੀਂ ਵੇਖੋ, ਅਸੀਂ ਬਾਹਰੀ ਤੌਰ ਤੇ ਬੰਦੇ ਦੇ ਉੱਪਰ ਔਖੇ ਹੋ ਸਕਦੇ ਹਾਂ, ਗੁੱਸਾ ਕਰ ਸਕਦੇ ਹਾਂ, ਹੋ ਸਕਦਾ ਗੁੱਸੇ ਦੇ ਵਿੱਚ ਆ ਕੇ ਕਿਸੇ ਨੂੰ ਮੰਦਾ ਚੰਗਾ ਵੀ ਬੋਲ ਦਈਏ ਵੀ ਇਹ ਬੰਦਾ ਮੇਰੀ ਗੱਲ ਨਹੀਂ ਸੁਣਦਾ। ਆਪਣੇ ਆਪ ਦਾ ਕੀ ਕਰਾਂਗੇ?
ਸਾਡਾ ਆਪਣਾ ਆਪਾ ਹੀ, ਸਾਡਾ ਆਪਣਾ ਅੰਦਰ ਹੀ ਸਾਡੀਆਂ ਬਹੁਤੀਆਂ ਗੱਲਾਂ ਦੇ ਨਾਲ ਸਹਿਮਤ ਨਹੀਂ ਹੁੰਦਾ। ਤੁਸੀਂ ਵੇਖੋ, ਅਸੀਂ ਜ਼ੁਬਾਨ ਤੋਂ, ਮੈਂ ਆਪਣੀ ਗੱਲ ਕਰਾਂ ਕਿ ਅਸੀਂ ਜ਼ੁਬਾਨ ਤੋਂ ਜਿੰਨੀਆਂ ਮਰਜ਼ੀ ਚੰਗੀਆਂ ਗੱਲਾਂ ਕਰ ਲਈਏ, ਜਦੋਂ ਇਹੀ ਗੱਲਾਂ ਮੈਂ ਆਪਣੇ ਜੀਵਨ ਦੇ ਉੱਪਰ ਲਾਗੂ ਕਰਨ ਦੀ ਕੋਸ਼ਿਸ਼ ਕਰਾਂ ਤੇ ਬਹੁਤੀਆਂ ਗੱਲਾਂ ਤੋਂ ਮੇਰਾ ਆਪਣਾ ਆਪਾ ਹੀ ਬਾਗੀ ਹੋ ਜਾਏਗਾ, ਲੈ ਇਹ ਗੱਲਾਂ ਥੋੜ੍ਹੀ ਮੰਨੀਆਂ ਜਾਂਦੀਆਂ ਨੇ। ਇਹਨੂੰ ਸਤਿਗੁਰੂ ਨੇ ਕਿਹਾ, ਯਹ ਮਨ ਨੈਕ ਨਾ ਕਹਿਓ ਕਰੈ, ਮੇਰੀ ਸੁਣਦਾ ਹੀ ਨਹੀਂ। ਸੀਖ ਸਿਖਾਏ ਰਹਿਓ ਆਪਣੀ ਸੀਖ। ਸਤਿਗੁਰੂ ਕਹਿੰਦੇ ਮੈਂ ਤੇ ਬੜੀ ਕੋਸ਼ਿਸ਼ ਕੀਤੀ, ਬੜਾ ਕੁਝ ਸਿਖਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਓਨਾ ਯਤਨ ਵੀ ਨਹੀਂ ਕੀਤਾ ਕਦੇ। ਅਸੀਂ ਆਪਣੇ ਆਪ ਨੂੰ ਸਮਝਾ ਕੇ ਸਹੀ ਰਸਤੇ ਤੇ ਲੈ ਕੇ ਆਉਣ ਦਾ ਯਤਨ ਹੀ ਨਹੀਂ ਕੀਤਾ। ਇਹਨੂੰ ਮੈਂ ਬੜੀ ਵਾਰ ਸਤਿਗੁਰੂ ਦੀ ਬਾਣੀ ਦਾ ਜਦੋਂ ਬਚਨ ਪੜ੍ਹਦਾ ਤੇ ਗੱਲ ਸੋਚਦਾ, ਸਤਿਗੁਰੂ ਨੇ, ਗੁਰੂ ਨਾਨਕ ਸਾਹਿਬ ਜੀ ਦਾ ਬਚਨ ਅਸੀਂ ਪੜ੍ਹਦੇ ਹਾਂ, ਸਤਿਗੁਰੂ ਨੇ ਬਖਸ਼ਿਸ਼ ਕੀਤੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਤੇ ਹਜ਼ੂਰ ਨੇ ਮਸਕਤ ਘਾਲ ਦਾ ਲਫ਼ਜ਼ ਵਰਤਿਆ। ਮਸਕਤ ਦਾ ਅਰਥ ਹੁੰਦਾ ਮਿਹਨਤ, ਘਾਲ ਦਾ ਅਰਥ ਹੁੰਦਾ ਕਰੜੀ ਮਿਹਨਤ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਨਾਮ ਨੂੰ ਧਿਆਇਆ ਉਹਨਾਂ ਨੇ ਕਰੜੀ ਮਿਹਨਤ ਕੀਤੀ। ਬੰਦਾ ਪੁੱਛੇ ਨਾਮ ਨੂੰ ਧਿਆਉਣਾ ਕਿੰਨੀ ਕਰੜੀ ਮਿਹਨਤ ਹੈ, ਕਿੰਨਾ ਕੁ ਔਖਾ ਕੰਮ ਹੈ। ਜੇ ਬਾਹਰੀ ਤੌਰ ਤੇ ਵੇਖੀਏ ਤੇ ਬੰਦਾ ਕਹੇਗਾ ਵੀ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਨਾ ਕਿੰਨਾ ਕੁ ਔਖਾ ਕੰਮ ਹੈ। ਵਾਹਿਗੁਰੂ ਕਰਨਾ ਬਹੁਤ ਸੌਖਾ ਹੋ ਸਕਦਾ ਹੈ, ਜ਼ੁਬਾਨ ਤੋਂ ਰੱਬ ਰੱਬ ਕਰਨਾ, ਕਿਸੇ ਵੀ ਨਾਮ ਨੂੰ ਬਾਰ-ਬਾਰ ਜਾਪ ਕਰਨਾ, ਗੁਰਬਾਣੀ ਦਾ ਪਾਠ ਕਰ ਲੈਣਾ, ਸੁਣ ਲੈਣਾ ਬਹੁਤ ਸੌਖਾ ਹੋ ਸਕਦਾ ਹੈ, ਪਰ ਉਸੇ ਗੱਲ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਦੇ ਵਾਸਤੇ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ। ਤੇ ਜਿਨ੍ਹਾਂ ਨੇ ਉਸ ਗੱਲ ਨੂੰ ਜੀਵਨ ਦੇ ਵਿੱਚ ਲਾਗੂ ਕੀਤਾ, ਜਿਨ੍ਹਾਂ ਨੇ ਉਸ ਗੱਲ ਨੂੰ ਆਪਣੇ ਜੀਵਨ ਦੇ ਅੰਦਰ ਐਕਸੈਪਟ ਕੀਤਾ, ਉਹਨਾਂ ਨੂੰ ਸਤਿਗੁਰੂ ਨੇ ਕਿਹਾ ਇਹਨਾਂ ਨੇ ਮਿਹਨਤ ਕੀਤੀ ਆਪਣੇ ਆਪ ਦੇ ਉੱਪਰ, ਉਹਨਾਂ ਨੇ ਆਪਣੇ ਜੀਵਨ ਨੂੰ ਘੜਿਆ ਹੈ। ਉਹਨਾਂ ਨੇ ਉਸ ਸਾਂਚੇ ਦੇ ਵਿੱਚ, ਜਿਸ ਸਾਂਚੇ ਦੇ ਵਿੱਚ ਸਤਿਗੁਰੂ ਸਾਨੂੰ ਫਿੱਟ ਕਰਨਾ ਚਾਹੁੰਦੇ ਨੇ, ਜਿਸ ਆਕਾਰ ਦਾ ਸਾਡੇ ਮਨ ਨੂੰ ਸਤਿਗੁਰੂ ਬਣਾਉਣਾ ਚਾਹੁੰਦੇ ਨੇ, ਉਹਨਾਂ ਨੇ ਆਪਣੇ ਮਨ ਦੇ ਵਿੱਚੋਂ ਉਹ ਸਾਰਾ ਕੁਝ ਕੱਢ ਦਿੱਤਾ ਜਿਹੜਾ ਉਸ ਆਕਾਰ ਤੋਂ ਬਾਹਰ ਸੀ, ਤੇ ਸਤਿਗੁਰੂ ਦੇ ਸਾਂਚੇ ਦੇ ਵਿੱਚ ਜਾ ਕੇ ਫਿੱਟ ਹੋ ਗਏ। ਉਹਨਾਂ ਦਾ ਹੀ ਜੀਵਨ ਸਤਿਗੁਰੂ ਨੇ ਸਫਲ ਤੇ ਕਾਮਯਾਬ ਆਖਿਆ। ਉਹਨਾਂ ਦੀ ਮਿਹਨਤ ਨੂੰ ਸਤਿਗੁਰੂ ਨੇ ਕਿਹਾ ਇਹਨਾਂ ਦੀ ਮਿਹਨਤ ਜਿਹੜੀ ਉਹ ਪ੍ਰਵਾਨ ਹੋਈ ਹੈ, ਕਿਉਂਕਿ ਇਹਨਾਂ ਨੇ ਆਪਣੇ ਆਪ ਦੇ ਉੱਪਰ ਕੰਮ ਕੀਤਾ, ਆਪਣੇ ਜੀਵਨ ਨੂੰ ਸਵਾਰਿਆ। ਇਹਨੂੰ ਬਾਬਾ ਫਰੀਦ ਸਾਹਿਬ ਨੇ ਕਿਹਾ, ਆਪ ਸਵਾਰੇ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਆਪ ਸਵਾਰਨ ਦਾ ਕੀ ਅਰਥ ਹੈ? ਮੇਰਾ ਮਨ ਮੇਰੀ ਗੱਲ ਨੂੰ ਪ੍ਰਵਾਨ ਕਰ ਰਿਹਾ। ਜਿਹੜੀ ਗੱਲ ਮੈਂ ਕਰ ਰਿਹਾ, ਮੇਰਾ ਆਪਣਾ ਅੰਦਰ, ਮੇਰਾ ਆਪਣਾ ਮਨ ਮੇਰੀ ਗੱਲ ਨੂੰ ਪ੍ਰਵਾਨ ਕਰ ਰਿਹਾ, ਮੇਰੀ ਗੱਲ ਨੂੰ ਦੁਨੀਆ ਮੰਨ ਲੈਂਦੀ ਹੈ, ਪਰ ਹੈਰਾਨੀ ਵਾਲੀ ਗੱਲ ਹੈ, ਮੈਂ ਖੁਦ ਆਪਣੀ ਗੱਲ ਦੇ ਨਾਲ ਸਹਿਮਤ ਨਹੀਂ ਹਾਂ।
ਇਹਨੂੰ ਸਾਹਿਬ ਕਹਿੰਦੇ, ਸੀਖ ਸਿਖਾਏ ਰਹਿਓ ਆਪਣੀ ਸੀ ਦੁਰਮਤ ਤੇ ਨਾ ਟਰੈ। ਹਜੇ ਵੀ ਇਹ ਭੈੜੇ ਕੰਮਾਂ ਤੋਂ ਨਹੀਂ ਟਲਦਾ। ਜਿੰਨਾ ਮਰਜ਼ੀ ਸਮਝਾ ਲਵਾਂ, ਫਿਰ ਵੀ ਇਹ ਕਿਤੇ ਨਾ ਕਿਤੇ ਜਾ ਕੇ ਭੈੜੇ ਕੰਮ, ਮਾੜਾ ਸੁਭਾਅ ਇਹਦੇ ਨਾਲ ਹੀ ਤੁਰਿਆ ਫਿਰਦਾ ਹੈ। ਅੱਗੇ ਬਖਸ਼ਿਸ਼ ਕੀਤੀ, ਮਦ ਮਾਇਆ ਕੈ ਭਇਓ ਬਾਵਰੋ, ਹਰ ਜਸ ਨਾ ਉਚਰੈ। ਪਰ ਕਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਭਰੈ। ਮਦ, ਮਦ ਦਾ ਅਰਥ ਹੁੰਦਾ ਜੀ ਨਸ਼ਾ, ਤੇ ਦੱਦੇ ਨੂੰ ਸਿਆਰੀ ਨਸ਼ੇ ਦੇ ਵਿੱਚ। ਕਾਹਦੇ ਨਸ਼ੇ ਦੇ ਵਿੱਚ? ਮਾਇਆ ਦੇ ਨਸ਼ੇ ਦੇ ਵਿੱਚ। ਭਇਓ ਬਾਵਰੋ, ਬਾਵਰੇ ਦਾ ਅਰਥ ਹੈ ਝੱਲਾ ਹੋਇਆ। ਇਹ ਮਾਇਆ ਦੇ ਨਸ਼ੇ ਦੇ ਵਿੱਚ ਝੱਲਾ ਹੋਇਆ ਪਿਆ। ਹਰ ਜਸ ਨਾ ਉਚਰੈ, ਪਰਮਾਤਮਾ ਦੇ ਗੁਣ ਗਾਇਨ ਹੀ ਨਹੀਂ ਕਰਦਾ। ਇਹ ਨਸ਼ੇ ਦੇ ਵਿੱਚ ਹੈ ਤੇ ਨਸ਼ੇ ਦੇ ਵਿੱਚ ਇੰਨਾ ਕੁ ਮਸਤ ਹੈ ਵੀ ਜੋ ਕੁਝ ਇਹ ਕਰ ਰਿਹਾ ਨਾ, ਉਸੇ ਪਾਸੇ ਇਹਦਾ ਧਿਆਨ ਲੱਗਿਆ ਹੋਇਆ। ਤੁਸੀਂ ਵੇਖੋ, ਜਿਹੜੇ ਇਨਸਾਨ ਕਿਸੇ ਵੀ ਨਸ਼ੇ ਦੀ ਵਰਤੋਂ ਕਰਦੇ ਨੇ, ਉਹ ਹਰ ਇਨਸਾਨ ਦਾ ਵੱਖਰਾ ਇੱਕ ਨਜ਼ਰੀਆ ਹੁੰਦਾ। ਕਈ ਇਨਸਾਨ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਨਸ਼ਾ ਕਰਨ ਤੋਂ ਪਹਿਲਾਂ ਗੱਲ ਹੀ ਨਹੀਂ ਕਰਦੇ, ਬੜੇ ਚੁੱਪ ਰਹਿੰਦੇ ਨੇ। ਉਹਨਾਂ ਦੇ ਅੰਦਰ ਨਸ਼ਾ ਚਲਾ ਜਾਏ ਤੇ ਫਿਰ ਉਹ ਚੁੱਪ ਹੀ ਨਹੀਂ ਹੁੰਦੇ, ਬੋਲਦੇ ਹੀ ਰਹਿੰਦੇ ਨੇ। ਕਈ ਇਹੋ ਜਿਹੇ ਨੇ ਜਿਹੜੇ ਉਦਾਂ ਤੇ ਚੁੱਪ ਰਹਿੰਦੇ ਨੇ, ਜਿਹੜੇ ਉਦਾਂ ਕੋਈ ਇਦਾਂ ਦੀ ਗੱਲ ਨਹੀਂ ਕਰਦੇ, ਤੇ ਕਈ ਨਸ਼ਾ ਕਰਨ ਤੋਂ ਬਾਅਦ ਬੜੇ ਵੱਡੇ ਗਿਆਨੀ ਬਣ ਜਾਂਦੇ ਨੇ। ਉਹ ਧਾਰਮਿਕ ਗ੍ਰੰਥਾਂ ਦੀਆਂ ਗੱਲਾਂ ਹੁਣ ਅੰਦਰ ਤੇ ਹੈ, ਜਿਹੜੀ ਗੱਲ ਆ ਰਹੀ ਹੈ ਅੰਦਰ ਭਰੀ ਹੋਈ ਹੈ, ਪਰ ਉਹ ਨਸ਼ੇ ਦੇ ਵਿੱਚ ਜਿਹੜੀ ਪਹਿਲਾਂ ਹਿੰਮਤ ਨਹੀਂ ਸੀ, ਹੁਣ ਇਹੋ ਜਿਹੇ ਇਨਸਾਨ ਨੂੰ ਨਸ਼ੇ ਦੇ ਵਿੱਚ ਤੁਸੀਂ ਉਹਨੂੰ ਸਮਝਾਓ ਕੁਝ, ਉਹਨੇ ਸਾਡੀ ਗੱਲ ਨੂੰ ਸੁਣਨਾ ਹੀ ਨਹੀਂ। ਉਹ ਕਹਿੰਦਾ ਪਹਿਲਾਂ ਮੇਰੀ ਸੁਣ। ਉਹਨੂੰ ਜਿੰਨਾ ਸਮਝਾਇਆ ਵੀ, ਉਹ ਤੋਂ ਬਾਅਦ ਉਹਨੂੰ ਪੁੱਛੋ ਕੀ ਸੀ, ਉਹਨੂੰ ਕੁਝ ਨਹੀਂ ਪਤਾ। ਠੀਕ ਉਸੇ ਤਰੀਕੇ ਨਾਲ ਸਾਡਾ ਮਨ ਜਿਹੜਾ ਹੈ ਉਹ ਮਾਇਆ ਦੇ ਨਸ਼ੇ ਦੇ ਵਿੱਚ ਇੰਨਾ ਕੁ ਮਸਤ ਹੈ ਵੀ ਇਹਨੂੰ ਆਪਣੇ ਵੱਲੋਂ ਅਸੀਂ ਕੁਝ ਸਮਝਾਉਣ ਦਾ ਵੀ ਯਤਨ ਕਰਦੇ ਹਾਂ ਨਾ, ਇਹ ਕਹਿੰਦਾ ਵੀ ਮੇਰੇ ਪੱਲੇ ਨਹੀਂ ਪੈ ਰਹੀ ਕਿਉਂਕਿ ਮੈਂ ਨਸ਼ੇ ਦੇ ਵਿੱਚ ਹਾਂ। ਸਾਡਾ ਮਨ ਮਾਇਆ ਦੇ ਨਸ਼ੇ ਦੇ ਵਿੱਚ ਮਸਤ ਹੋਇਆ ਪਿਆ, ਚਸਕੇ ਦੇ ਵਿੱਚ। ਮਦ ਮਾਇਆ ਕੈ ਭਇਓ ਬਾਵਰੋ, ਹਰ ਜਸ ਨਾ ਉਚਰੈ। ਕਰ ਪਰਪੰਚ ਜਗਤ ਕੋ ਡਹਿਕੈ। ਪਰਪੰਚ ਦਾ ਅਰਥ ਹੈ ਬੜੇ ਹੀਲੇ ਕਰਕੇ, ਤਰੀਕੇ ਕਰਕੇ। ਡਹਿਕੈ ਦਾ ਅਰਥ ਹੈ ਠੱਗਦਾ ਹੈ। ਬੜੇ ਹੀਲੇ ਹੁੱਜ਼ੇ ਕਰਕੇ ਨਾ ਇਹ ਮਨ ਜਗਤ ਨੂੰ ਠੱਗਦਾ ਹੈ, ਜਗਤ ਦੇ ਨਾਲ ਠੱਗੀਆਂ ਮਾਰਦਾ ਹੈ। ਆਪਣੋ ਉਦਰ ਭਰੈ ਤੇ ਆਪਣਾ ਢਿੱਡ ਭਰਦਾ ਹੈ। ਅੱਛਾ, ਢਿੱਡ ਕੱਲਾ ਪ੍ਰਸ਼ਾਦੇ ਦੇ ਨਾਲ ਹੀ ਨਹੀਂ ਭਰਿਆ ਜਾਂਦਾ। ਕਈ ਵਾਰ ਬੰਦਾ ਝੂਠ ਬੋਲ ਕੇ, ਠੱਗੀ ਮਾਰ ਕੇ ਕਿਸੇ ਨੂੰ ਨੀਵਾਂ ਵੀ ਦਿਖਾਣਾ ਚਾਹੁੰਦਾ ਹੈ। ਹਰ ਬੰਦੇ ਦੀ ਆਪਣੀ ਵੱਖਰੀ ਭੁੱਖ ਹੈ ਜੀ।
ਕੋਈ ਬੰਦਾ ਕਿਸੇ ਦੀ ਹੇਠੀ ਕਰਕੇ, ਕਿਸੇ ਦੀ ਬੇਪਤੀ ਕਰਕੇ ਜਾਂ ਕਿਸੇ ਨੂੰ ਚਾਰ ਗੱਲਾਂ ਸੁਣਾ ਕੇ ਬਾਹਰ ਆ ਕੇ ਕਹਿੰਦਾ, ਸਵਾਦ ਆ ਗਿਆ, ਵੇਖਿਆ ਮੈਂ ਬੋਲਣ ਨਹੀਂ ਦਿੱਤਾ। ਕਹਿੰਦਾ ਮੈਂ ਇੰਨੀ ਬੇਇੱਜ਼ਤੀ ਕੀਤੀ, ਮੈਂ ਇੰਨਾ ਜਲੀਲ ਕੀਤਾ, ਮੈਂ ਇੰਨਾ ਜਲੀਲ ਕੀਤਾ ਵੀ ਉਹ ਮੇਰੇ ਸਾਹਮਣੇ ਬੋਲਿਆ ਨਹੀਂ। ਹੁਣ ਕੀ ਹੈ, ਇਹ ਉਹਦੀ ਭੁੱਖ ਸੀ ਵੀ ਮੈਂ ਕਿਸੇ ਨੂੰ ਨੀਵਾਂ ਦਿਖਾਵਾਂ, ਮੈਂ ਕਿਸੇ ਦੀ ਹੇਠੀ ਕਰਾਂ। ਇਹ ਵੀ ਬੰਦੇ ਦੀ ਭੁੱਖ ਹੈ। ਸਾਹਿਬ ਨੇ ਬਖਸ਼ਿਸ਼ ਕੀਤੀ। ਇਹ ਮਨ ਬੜੇ ਢਕਵੰਜ ਕਰਕੇ, ਬੜੇ ਹੀਲੇ ਕਰਕੇ ਆਪਣੀ ਭੁੱਖ ਦੀ ਪੂਰਤੀ ਕਰਦਾ ਹੈ। ਜਿਹਦੇ ਅੰਦਰ ਲੋਭ ਦੀ ਭੁੱਖ ਹੈ, ਉਹ ਮਨ ਲੋਭ ਦੀ ਖਾਤਰ ਹੀਲੇ ਕਰਦਾ ਹੈ। ਜਿਹਦੇ ਅੰਦਰ ਕਾਮ ਦੀ ਭੁੱਖ ਹੈ, ਉਹ ਕਾਮ ਦੇ ਵਾਸਤੇ ਹੀਲੇ ਕਰਦਾ ਹੈ। ਜਿਹਦੇ ਅੰਦਰ ਲਾਲਚ ਦੀ ਭੁੱਖ ਹੈ, ਉਹ ਲਾਲਚ ਦੇ ਵਾਸਤੇ ਪਰਪੰਚ ਕਰਦਾ ਹੈ। ਜਿਹਦੇ ਅੰਦਰ ਕ੍ਰੋਧ ਦੀ ਭੁੱਖ ਹੈ, ਉਹ ਕ੍ਰੋਧ ਦੇ ਵਾਸਤੇ ਪਰਪੰਚ ਕਰਦਾ ਹੈ। ਸਾਹਿਬ ਕਹਿੰਦੇ, ਇਹ ਮੇਰਾ ਮਨ ਜਿੱਧਰ ਮੈਂ ਇਹਨੂੰ ਜੋੜਨਾ ਚਾਹੁੰਦਾ, ਉੱਧਰ ਨਹੀਂ ਜੁੜਦਾ। ਜੇ ਮੈਂ ਸਮਝਾਉਣ ਦੀ ਕੋਸ਼ਿਸ਼ ਵੀ ਕਰਾਂ ਤੇ ਮੇਰੀ ਨਹੀਂ ਸੁਣਦਾ। ਬਚਨ ਹੈ ਸਾਹਿਬ ਦਾ, ਮਦ ਮਾਇਆ ਕੈ ਭਇਓ ਬਾਵਰੋ, ਹਰਜਸ ਨਾ ਉਚਰੈ, ਕਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਭਰੈ। ਅੱਗੇ ਪਦਾ ਹੈ, ਸੁਆਨ ਪੂੰਛ ਜਿਉ ਹੋਏ ਨਾ ਸੂਤੋ। ਮਹਾਰਾਜ ਕਹਿੰਦੇ ਮੇਰੇ ਮਨ ਦਾ ਹਾਲ ਇਦਾਂ ਦਾ, ਆਮ ਤੌਰ ਤੇ ਇਹ ਸਾਡੀ ਬੋਲੀ ਦਾ ਅਖਾਣ ਹੈ ਵੀ ਕੁੱਤੇ ਦੀ ਪੂੰਛ। ਹੁਣ ਉਹਦਾ ਜਿਹੜਾ ਉਹ ਸਟਰਕਚਰ ਹੀ ਇਦਾਂ ਦਾ ਬਣਿਆ ਹੋਇਆ, ਉਹਨੂੰ ਸਿੱਧਾ ਨਹੀਂ ਕੀਤਾ ਜਾ ਸਕਦਾ। ਤੇ ਮਹਾਰਾਜ ਕਹਿੰਦੇ ਮੇਰੇ ਮਨ ਦੇ ਹਾਲਾਤ ਹੀ ਇਦਾਂ ਦੇ ਬਣੇ ਹੋਏ ਨੇ ਵੀ ਜੇ ਮੈਂ ਕੋਸ਼ਿਸ਼ ਕਰਕੇ ਇਹਨੂੰ ਸਿੱਧਾ ਵੀ ਕਰਨ ਦੀ ਕੋਸ਼ਿਸ਼ ਕਰਾਂ ਨਾ, ਇਹ ਫਿਰ ਮੁੜ ਤੁੜ ਕੇ ਉੱਥੇ ਹੀ ਆ ਜਾਂਦਾ। ਮੈਂ ਇਹਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕਰਦਾ, ਇਹ ਸਾਡੇ ਨਾਲ ਵਾਪਰਦਾ। ਆਪਣੇ ਮਨ ਨੂੰ, ਆਪਣੇ ਆਪ ਨੂੰ ਬੜੀ ਵਾਰ ਰਾਤ ਨੂੰ ਸਮਝਾ ਕੇ ਸੌਂਦੇ ਹਾਂ ਕਿ ਸਵੇਰ ਤੋਂ ਨਵਾਂ ਸ਼ੁਰੂਆਤ ਕਰਾਂਗੇ, ਸਵੇਰ ਤੋਂ ਇਹ ਕੁਝ ਕਰਾਂਗੇ। ਤੇ ਜਦੋਂ ਸਮਝਾ ਰਹੇ ਹੁੰਦੇ ਆ, ਮੈਂ ਕਈ ਵਾਰ ਸਮਝਦਾ, ਸਤਿਗੁਰੂ ਦੀ ਬਾਣੀ ਨੇ ਇਹ ਗੱਲ ਬੜੀ ਵਾਰ ਆਖੀ ਹੈ, ਸਾਡਾ ਮਨ ਨਾ ਚਲਾਕ ਤੇ ਚੰਚਲ ਬੱਚੇ ਵਰਗਾ ਹੈ। ਤੁਸੀਂ ਵੇਖੋ, ਬੱਚੇ ਨੂੰ ਜਦੋਂ ਤੁਸੀਂ ਕੋਈ ਗੱਲ ਸਮਝਾਓ ਨਾ, ਜਦੋਂ ਤੁਹਾਡੀ ਗੱਲ ਸੁਣ ਰਿਹਾ ਤੇ ਤੁਹਾਨੂੰ ਇੰਜ ਲੱਗਦਾ ਵੀ ਸਾਰੀ ਸਮਝ ਗਿਆ। ਉਹਨੇ ਹਾਂਜੀ ਹਾਂਜੀ ਕਰੀ ਜਾਣਾ, ਠੀਕ ਹੈ ਜੀ, ਬਿਲਕੁਲ ਠੀਕ ਹੈ। ਤੇ ਜਦੋਂ ਅਸੀਂ ਉਹਨੂੰ ਗੱਲ ਸਮਝਾ ਰਹੇ ਹਾਂ, ਸਾਨੂੰ ਇੰਜ ਲੱਗਦਾ ਵੀ ਜਿੰਨੀ ਗੱਲ ਮੈਂ ਇਹਨੂੰ ਗੱਲ ਸਮਝਾਈ ਹੈ ਨਾ, ਸਾਰੀ ਇਹਦੇ ਪੱਲੇ ਪੈ ਗਈ ਤੇ ਜਿੰਨੀ ਗੱਲ ਮੈਂ ਇਹਨੂੰ ਸਮਝਾਈ ਹੈ ਹੁਣ ਉਦਾਂ ਹੀ ਕਰੇਗਾ। ਤੇ ਜਿੱਦਾਂ ਹੀ ਅਸੀਂ ਸਮਝਾ ਕੇ ਹਟਦੇ ਹਾਂ, ਜੋ ਕੁਝ ਅਸੀਂ ਸਮਝਾਇਆ ਉਹਦੇ ਹੀ ਉਲਟ ਕਰਦਾ। ਸਾਡਾ ਮਨ ਵੀ ਉਸੇ ਤਰੀਕੇ ਦੇ ਨਾਲ ਹੈ। 2 ਘੰਟੇ, 3 ਘੰਟੇ, ਸਾਰਾ ਸਾਰਾ ਦਿਨ ਲਾ ਕੇ ਸੰਗਤ ਕੀਤੀ, ਮਨਾ ਟਿਕਿਆ ਕਰ, ਮਨਾ ਮਾੜਾ ਨਾ ਸੋਚਿਆ ਕਰ ਕਿਸੇ ਦਾ।
ਅਸੀਂ ਹਜੇ ਸੋਚ ਕੇ ਹਟਦੇ ਨਹੀਂ ਤੇ ਉਹ ਫਿਰ ਉੱਥੇ ਕੰਮ ਸ਼ੁਰੂ ਕਰ ਦਿੰਦਾ। ਸਾਡਾ ਇੱਕ ਹੋਰ ਬੜਾ ਕਮਾਲ ਦਾ, ਦੇਖੋ, ਸਾਡੇ ਸਮਾਜ ਦਾ ਇੱਕ ਵਿਧਾਨ ਹੈ। ਅਸੀਂ ਨਾ ਘੰਟਿਆਂ ਬੱਧੀ ਪਹਿਲਾਂ ਕਿਸੇ ਦੀ ਗੱਲਾਂ ਕਰਦੇ ਹਾਂ, ਕਿਸੇ ਦੀ ਨਿੰਦਾ ਕਰਦੇ ਹਾਂ, ਕਿਸੇ ਦੀ ਚੁਗਲੀ ਕਰਦੇ ਹਾਂ। ਪਹਿਲਾਂ ਅਸੀਂ ਸਾਹ ਨਹੀਂ ਲੈਣਾ। ਜਦੋਂ ਘੰਟਾ ਡੇਢ ਘੰਟਾ ਹੋ ਗਿਆ, ਸਾਡੇ ਕੋਲ ਗੱਲਾਂ ਮੁੱਕ ਗਈਆਂ ਨਾ, ਫਿਰ ਅਸੀਂ ਗੱਲ ਕਹਿੰਦੇ, ਚਲੋ ਛੱਡੋ, ਅਸੀਂ ਕੀ ਲੈਣਾ, ਸਾਨੂੰ ਕੀ ਲਾਭ ਕਿਸੇ ਦੀਆਂ ਗੱਲਾਂ ਕਰਕੇ। ਅੱਛਾ, ਜਦੋਂ ਲਾਭ ਨਹੀਂ ਸੀ ਤੇ ਤੁਸੀਂ ਡੇਢ ਘੰਟਾ ਕਾਹਦੇ ਤੇ ਲਾ ਦਿੱਤਾ? ਮਹਾਰਾਜ ਸਭ ਦੇਖਦਾ, ਮਹਾਰਾਜ ਆਪੇ ਕਰੇਗਾ। ਜੇ ਮਹਾਰਾਜ ਨੇ ਆਪੇ ਕਰਨਾ ਸੀ, ਇਹ ਸਾਡਾ ਸਾਰਿਆਂ ਦਾ ਹੀ ਹਾਲ ਹੈ, ਮਹਾਰਾਜ ਆਪੇ ਕਰੇਗਾ। ਉਹ ਗੱਲ ਕੀ ਹੈ, ਹੁਣ ਪਹਿਲਾਂ ਸਾਡੇ ਮਨ ਨੂੰ ਇਹ ਪਤਾ ਨਹੀਂ ਲੱਗਦਾ ਵੀ ਤੂੰ ਮਾੜਾ ਕਰ ਰਿਹਾ। ਜਦੋਂ ਗੱਲਾਂ ਮੁੱਕ ਗਈਆਂ ਸਾਡੀਆਂ ਸਾਰੀਆਂ, ਗੱਲਾਂ ਮੁੱਕਣ ਤੋਂ ਬਾਅਦ ਅਸੀਂ ਕਹਿੰਦੇ ਆ ਵੀ ਨਹੀਂ, ਚਲੋ ਹੁਣ ਛੱਡੋ ਪਰੇ। ਜਦੋਂ ਛੱਡਣ ਨੂੰ ਰਹਿ ਕੁਝ ਨਹੀਂ ਗਿਆ। ਇਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ, ਸੁਆਨ ਪੂਛ ਜਿਉ ਹੋਏ ਨਾ ਸੂਧੋ। ਇਹ ਨਹੀਂ ਟਿਕਦਾ। ਜਿੰਨਾ ਮਰਜ਼ੀ ਸਮਝਾ ਕੇ ਅੱਜ ਟਿਕਾ ਕੇ ਪਾਠ ਕਰਨਾ, ਅੱਜ ਮਨ ਨੂੰ ਟਿਕਾ ਕੇ ਰੱਖਣਾ, ਅੱਜ ਮਨ ਇੱਧਰ ਉੱਧਰ ਨਹੀਂ ਜਾਣ ਦੇਣਾ, ਇਹ ਕਿਤੇ ਟਿਕਦਾ? ਕਹਿਓ ਨਾ ਕਾਨ ਧਰੈ, ਵੀ ਮੇਰੀ ਗੱਲ ਇਹਦੇ ਕੰਨ ਦੇ ਨਹੀਂ ਟਿਕਦੀ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾ ਤੇ ਕਾਜ ਸਰੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਆਓ ਨਿਤ ਰਮੇ ਹੋਏ ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ, ਜਿਹਦੇ ਨਾਲ ਸਾਡੇ ਜੀਵਨ ਦਾ ਕਾਜ ਸਵਰ ਸਕਦਾ, ਜਿਹਦੇ ਨਾਲ ਜੋ ਸਾਡੀ ਜ਼ਿੰਦਗੀ ਦਾ ਅਸਲ ਮਕਸਦ ਹੈ ਉਹ ਸਵਰ ਸਕਦਾ ਜਦੋਂ ਅਸੀਂ ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ। ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਦੇਵਗੰਧਾਰੀ ਰਾਗ ਦਾ ਪਹਿਲਾ ਸ਼ਬਦ ਅੱਜ ਅਸੀਂ ਵਿਚਾਰਿਆ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਹਦੀ ਵਿਚਾਰ ਅਗਲੇ ਦੀਵਾਨਾਂ ਦੇ ਅੰਦਰ ਅਸੀਂ ਕਰਨ ਦਾ ਯਤਨ ਕਰਾਂਗੇ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।